ਪਰ ਮੈਂ ਇੱਕ ਤਰਾਸਦੀ ਦੇ ਨਾਲ ਗੱਲ ਦੱਸਣ ਲੱਗਾ ਕਿ ਇੱਕ ਸਾਥੀ ਨੇ ਇੱਕ ਵੀਡੀਓ ਪਾਈ ਅੱਧੀ ਰਾਤ ਤੋਂ ਪਿੰਡ ਕੋਟਲੇ ਤੋਂ, ਤੇ ਉਹ ਇਹ ਕਹਿ ਰਿਹਾ ਵਾ ਵੀ ਇਹ ਜਿਹੜਾ ਸਾਥੀ ਆ ਜਿਹੜਾ ਤੋਰ ਰਿਹਾ ਵਾ ਕਾਫਲਾ, ਉਹਨੇ ਕਾਫਲੇ ਦੀ ਜਿਹੜੀ ਆ ਨਕਲ ਕੀਤੀ, ਮਤਲਬ ਉਹਨੇ ਕਾਫਲਾ ਓਰੀਜਨਲ ਨਹੀਂ ਤੋਰਿਆ, ਫੇਕ ਕਾਫਲਾ ਤੋਰਿਆ।
ਆਹ ਟਰੈਕਟਰ ਇਕੱਠੇ ਕਰਕੇ ਸ਼ੋਅ ਕਰਾਏ, ਵੀਡੀਓ ਬਣਾਤੀਆਂ, ਅਸੀਂ ਦਿੱਲੀ ਨੂੰ ਚੱਲੇ ਹਾਂ ਔਰ ਦਿੱਲੀ ਦੇ ਨਾਂ ਦੇ ਉੱਤੇ ਰਵਾਨਾ ਕਰਤੇ ਜਿਹੜੇ ਖਨੌਰੀ ਬਾਰਡਰ ਨੂੰ ਸੀਗੇ ਜਾਣਾ। ਔਰ ਆਹ ਵੇਖ ਲਓ, ਆਪਣੇ ਘਰਾਂ ਨੂੰ ਇਹਨਾਂ ਦੇ ਟਰੈਕਟਰ ਘਰੋਂ ਘਰੀ ਆ ਗਏ। ਫੇਕ ਵੀਡੀਓ ਜਿਹੜੀਆਂ ਖਨੌਰੀ ਅਤੇ ਸ਼ੰਭੂ ਦੇ ਨਾਂ ਤੇ ਵੀਡੀਓ ਕੀਤੀਆਂ ਨੇ ਔਰ ਫੇਕ ਵੀਡੀਓ ਬਣਾ ਬਣਾ ਕੇ ਪਾਤੀਆਂ। ਆਹ ਟਰੈਕਟਰ ਆਪਣੋ ਆਪਣੇ ਘਰਾਂ ਨੂੰ ਆ ਗਏ। ਆਹ ਲਓ, ਆਹ ਆਹ ਇਹਨਾਂ ਜਥੇਬੰਦੀਆਂ ਦੇ ਹਾਲਾਤ ਨੇ ਮੇਰੇ ਵੀਰੋ। ਫੇਕ ਵੀਡੀਓ ਪਾ ਪਾ ਕੇ ਤਦੇ ਤੇ ਸਰਕਾਰ ਜਿਹੜੀ ਆ ਉਹ ਕਹਿੰਦੀ ਹੈ ਕਿ ਜਥੇਬੰਦੀਆਂ ਝੂਠ ਬੋਲਦੀਆਂ ਨੇ, ਪਰ ਇਹ ਚੰਨ ਲੋਕ ਹੁੰਦੇ ਨੇ ਜਿਹੜੇ ਝੂਠ ਬੋਲਦੇ। ਆਹ ਵੇਖੋ ਵੀਰੇ, ਇਹ ਇਹਨਾਂ ਦੇ ਇੱਥੋਂ ਦੇ ਪ੍ਰਧਾਨ ਨੇ ਔਰ ਆਪਣੇ ਘਰਾਂ ਨੂੰ ਟਰੈਕਟਰ ਲੈ ਕੇ ਆ ਗਏ ਨੇ। ਫੇਕ ਵੀਡੀਓ ਪਾਏ ਆ, ਬਣਾ ਕੇ ਵੀਡੀਓ ਨੈਟ ਤੇ ਚਾਹਤੀਆਂ, ਕੱਲ੍ਹ ਦੀਆਂ ਅਖਬਾਰਾਂ 'ਚ ਆ ਜਾਣਗੀਆਂ ਜੀ, ਇੰਨੇ ਟਰੈਕਟਰ ਚਲੇ ਗਏ ਜੀ ਸ਼ੰਭੂ ਦੇ, ਫਲਾਨ ਹੋ ਗਿਆ, ਠੀਕ ਹੋ ਗਿਆ ਜੀ, ਖਨੌਰੀ ਚਲੇ ਗਏ ਜੀ, ਇਹ ਹਰਿਆਣੇ 'ਚ।
ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਉਹ ਟਰੈਕਟਰ ਮੁੜਿਆ ਵਾ ਇੱਕ ਸਰਦਾਰ ਅਮਰਜੀਤ ਸਿੰਘ ਦਾ ਪਿੰਡ ਕੋਟਲੇ ਤੋਂ, ਉਹ ਕਿ ਆਪਣਾ ਟਰੈਕਟਰ ਸ਼ਹਿਰ ਬਣਾਉਣ ਵਾਸਤੇ ਗਿਆ ਸੀਗਾ। ਮੇਰੀ ਉਹ ਸਤਿਕਾਰਯੋਗ ਸਾਥੀ ਅੱਗੇ ਬੇਨਤੀ ਆ ਕਿ ਸਾਥੀਓ, ਜਦੋਂ ਵੀ ਆਪਾਂ ਕਿਸੇ ਵੱਲ ਵੇਖਣਾ ਵਾ ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣੇ ਗੁਨਾਹ ਵੇਖਣੇ ਚਾਹੀਦੇ ਆ। ਸਾਨੂੰ ਵੇਖਣਾ ਚਾਹੀਦਾ ਵੀ ਜਿਹੜੀਆਂ ਜੇਸੀਬੀਆਂ ਤੁਰੀਆਂ ਸੀਗੀਆਂ, ਕੀ ਉਹ ਖਨੌਰੀ ਬਾਰਡਰ ਜਾਂ ਸ਼ੰਭੂ ਬਾਰਡਰ ਤੇ ਪਹੁੰਚਿਆ ਸੀਗੀਆਂ? ਉਹਦੀਆਂ ਵੀਡੀਓ ਵਾਇਰਲ ਹੋਈਆਂ, ਇਹ ਪੱਤਰਕਾਰਾਂ ਦੇ ਸਾਹਮਣੇ ਬੋਲੀਆਂ। ਉਲਟਾ ਇਹ ਪ੍ਰਭਾਵ ਗਿਆ ਸੀਗਾ ਕਿ ਉਹ ਜਿਹੜਾ ਹੈਗਾ ਵਾ ਆਪਣਾ ਜਿਹੜੀਆਂ ਤੁਹਾਡੀਆਂ ਜੇਸੀਬੀਆਂ ਸੀਗੀਆਂ, ਉਹ ਲੋਕ ਪੁੱਛਦੇ ਰਹੇ ਕਿ ਅੰਮ੍ਰਿਤਸਰ ਤੋਂ ਜੇਸੀਬੀ ਤੋਰੀਆਂ ਇੱਕ ਜਥੇਬੰਦੀ ਨੇ, ਉਹ ਪਹੁੰਚਿਆ ਕਿਉਂ ਨਹੀਂ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਕੱਲ ਰਾਤੀ ਇੱਕ ਸਾਡੇ ਜ਼ਿਲ੍ਹੇ ਅੰਮ੍ਰਿਤਸਰ ਵੱਲੋਂ ਜਿਹੜਾ ਕਿ ਟਰਾਲੀਆਂ ਦਾ ਕਾਫਲਾ ਤੁਰਿਆ ਇੱਥੋਂ, ਜਿਹਦੇ ਵਿੱਚ ਕੁਝ ਕੁ ਟਰੈਕਟਰ ਜਿਹੜੇ ਆ ਉਹ ਚੋਗਾਵਾਂ ਬਲਾਕ ਤੋਂ, ਕੁਝ ਕੁ ਟਰੈਕਟਰ ਜਿਹੜੇ ਆ ਉਹ ਅਜਨਾਲਾ ਬਲਾਕ ਤੋਂ ਤੁਰੇ ਆ। ਸਾਡੇ ਇੱਕ ਸਾਥੀ ਨੇ ਬੜੀ ਮਿਹਨਤ ਦੇ ਨਾਲ ਕਾਫਲਾ ਤੋਰਿਆ ਵਾ, ਜਿਹੜਾ ਕਿ ਬਹੁਤ ਹੀ ਵਧਾਈ ਦੇ ਪਾਤਰ ਵਾ, ਕਿਉਂਕਿ ਇਸ ਵਕਤ ਲੋੜ ਵਾ ਸਾਨੂੰ ਕਿ ਸਾਡਾ ਜਿਹੜਾ ਸੰਘਰਸ਼ ਚੱਲ ਰਿਹਾ ਵਾ, ਜਿਹੜਾ ਸ਼ੰਭੂ ਬਾਰਡਰ ਤੇ ਚੱਲ ਰਿਹਾ, ਖਨੌਰੀ ਬਾਰਡਰ ਤੇ ਚੱਲ ਰਿਹਾ, ਰਤਨਪੁਰਾ ਬਾਰਡਰ ਤੇ ਚੱਲ ਰਿਹਾ ਵਾ, ਇਹ ਸੰਘਰਸ਼ ਦੇ ਵਿੱਚ ਇਸ ਵਕਤ ਲੋੜ ਆ ਕਿ ਅਸੀਂ ਵੱਧ ਤੋਂ ਵੱਧ ਤਾਕਤ ਦੇ ਨਾਲ, ਵੱਧ ਤੋਂ ਵੱਧ ਸ਼ਕਤੀ ਦੇ ਨਾਲ ਜਿਹੜਾ ਵਾ ਉੱਥੇ ਪਹੁੰਚੀਏ। ਅੱਜ ਸਾਰੇ ਸਾਥੀ ਇਕੱਠੇ ਹੋਏ ਆ ਕਿਉਂਕਿ ਕੱਲ ਨੂੰ ਪੰਦਰਾਂ ਨੂੰ ਮਹਾ ਪੰਚਾਇਤ ਹੋ ਰਹੀ ਆ ਹਰਿਆਣੇ ਦੇ ਵਿੱਚ, ਜ਼ਿਲ੍ਹਾ ਜੀਂਦ, ਸ਼ਹਿਰ ਉਚਾਨਾ ਦੇ ਵਿੱਚ, ਜਿਹਦੇ ਵਿੱਚ ਵੱਡੀ ਪੱਧਰ ਤੇ ਅੱਜ ਬੱਸਾਂ ਦੇ ਕਾਫਲੇ ਜਾਣੇ ਆ ਤੇ ਸਾਰੇ ਸਾਥੀ ਵੱਡੀ ਪੱਧਰ ਤੇ ਜ਼ੋਰ ਲਾ ਰਹੇ ਆ। ਤੇ ਸਾਡੇ ਜਿਹੜੇ ਉਹ ਬਲਾਕਾਂ ਦੇ ਸਾਥੀ ਆ, ਉਹਨਾਂ ਨੇ ਕੱਲ ਦਾ ਜਿਹੜਾ ਇੱਥੋਂ ਤੁਰਨ ਦਾ ਫੈਸਲਾ ਕੀਤਾ ਸੀ। ਪਰ ਮੈਂ ਇੱਕ ਤਰਾਸਦੀ ਦੇ ਨਾਲ ਗੱਲ ਦੱਸਣ ਲੱਗਾ ਕਿ ਇੱਕ ਸਾਥੀ ਨੇ ਇੱਕ ਵੀਡੀਓ ਪਾਈ ਅੱਧੀ ਰਾਤ ਤੋਂ ਪਿੰਡ ਕੋਟਲੇ ਤੋਂ, ਤੇ ਉਹ ਇਹ ਕਹਿ ਰਿਹਾ ਵਾ ਵੀ ਇਹ ਜਿਹੜਾ ਸਾਥੀ ਆ ਜਿਹੜਾ ਤੋਰ ਰਿਹਾ ਵਾ ਕਾਫਲਾ, ਉਹਨੇ ਕਾਫਲੇ ਦੀ ਜਿਹੜੀ ਆ ਨਕਲ ਕੀਤੀ, ਮਤਲਬ ਉਹਨੇ ਕਾਫਲਾ ਓਰੀਜਨਲ ਨਹੀਂ ਤੋਰਿਆ, ਫੇਕ ਕਾਫਲਾ ਤੋਰਿਆ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਉਹ ਟਰੈਕਟਰ ਮੁੜਿਆ ਵਾ ਇੱਕ ਸਰਦਾਰ ਅਮਰਜੀਤ ਸਿੰਘ ਦਾ ਪਿੰਡ ਕੋਟਲੇ ਤੋਂ, ਉਹ ਕਿ ਆਪਣਾ ਟਰੈਕਟਰ ਸ਼ਹਿਰ ਬਣਾਉਣ ਵਾਸਤੇ ਗਿਆ ਸੀਗਾ, ਸ਼ਹਿਰ ਬਣਾਉਣ ਵਾਸਤੇ ਗਿਆ। ਜਦੋਂ ਉਹਨੇ ਕਾਫਲਾ ਜਿਹੜਾ ਵਾ ਉੱਥੇ ਤੁਰਿਆ ਜਾਂਦਾ ਵੇਖਿਆ, ਜਿੱਥੇ ਕਿ ਰਾਮ ਤੀਰਥ ਗੁਰਦੁਆਰਾ ਸਾਹਿਬ ਇਕੱਠੇ ਹੋਣਾ ਹੈ ਪ੍ਰਧਾਨ ਸੁਖਵਿੰਦਰ ਸਿੰਘ ਕਲੇਰ ਦੀ ਅਗਵਾਈ ਦੇ ਵਿੱਚ, ਉਹ ਜਦੋਂ ਉੱਥੇ ਇਕੱਠੇ ਹੋ ਰਿਹਾ, ਉਹਨੇ ਕਾਫਲੇ ਆਪਣੇ, ਜਦੋਂ ਆਪਾਂ ਕਿਤੇ ਬਾਹਰ ਵਿਦੇਸ਼ਾਂ 'ਚ ਹੋਈਏ ਨਾ, ਕੋਈ ਪੰਜਾਬੀ ਪੰਜਾਬੀ ਨੂੰ ਮਿਲੇ ਤੇ ਖੁਸ਼ ਹੋ ਜਾਂਦਾ, ਆਪਾਂ ਦੇਸ਼ 'ਚ ਵੀ ਹੋਈਏ ਹੋਰ ਕਿਸੇ ਸੂਬੇ 'ਚ, ਤੇ ਡਰਾਈਵਰ ਭਰਾ ਡਰਾਈਵਰ ਪੰਜਾਬੀ ਨੂੰ ਵੇਖ ਕੇ ਇੱਕ ਦੂਜੇ ਨੂੰ ਲਾਈਟਾਂ ਮਾਰ ਕੇ ਲੰਘਦੇ ਆ। ਜਦੋਂ ਇੱਕ ਝੰਡਿਆਂ ਵਾਲੇ ਇੱਕ ਜਥੇਬੰਦੀ ਦਾ ਟਰੈਕਟਰ ਵੇਖੇ ਤੇ ਇਹ ਸੁਭਾਅ ਹੀ ਆ ਕੇ ਦੂਜੇ ਸਾਥੀ ਨੇ ਖਲੋ ਕੇ ਵੇਖਣਾ ਹੁੰਦਾ ਵੀ ਸਾਡੇ ਸਾਥੀ ਕਿੱਧਰ ਜਾ ਰਹੇ ਆ। ਤੇ ਉਹ ਜਿਹੜਾ ਸ਼ਹਿਰ ਤੋਂ ਟਰੈਕਟਰ ਬਣਾ ਕੇ ਵਰਕਸ਼ਾਪ ਤੋਂ ਵਾਪਸ ਆ ਰਿਹਾ ਸੀ, ਉਹਨੇ ਉੱਥੇ ਖਲੋ ਕੇ ਆਪਣੇ ਸਾਥੀਆਂ ਨਾਲ ਜਿਹੜਾ ਵਾ ਉਹ ਹਾਲ ਚਾਲ ਪਤਾ ਕੀਤਾ ਤੇ ਉਹਨਾਂ ਨਾਲ ਗੱਲਬਾਤ ਕੀਤੀ, ਤੇ ਫਿਰ ਉਹਨਾਂ ਨੂੰ ਤੋਰ ਕੇ ਕਾਫਲੇ ਰੂਪ ਦੇ ਵਿੱਚ ਤੋਰ ਕੇ ਤੇ ਉਹ ਰਾਤ ਨੂੰ ਆਪਣੇ ਪਿੰਡ ਵਾਪਸ ਆਇਆ ਕੋਟਲੇ ਦੇ ਵਿੱਚ। ਤੇ ਸਾਡੇ ਇੱਕ ਹੋਰ ਜਥੇਬੰਦੀ ਦੇ ਸਾਥੀ ਨੇ ਇਹ ਗੱਲ ਕਹਿ ਕੇ ਕਿ ਫੇਕ ਕਾਫਲਾ ਤੋਰਿਆ ਵਾ, ਫੇਕ ਆ, ਤੇ ਜਥੇਬੰਦੀ ਨੂੰ ਕਿਹਾ ਵੀ ਐਸੀਆਂ ਜਥੇਬੰਦੀਆਂ ਜਿਹੜੀਆਂ ਵਾ ਉਹ ਇਹ ਕੰਮ ਕਰਦੀਆਂ। ਮੇਰੀ ਉਹ ਸਤਿਕਾਰਯੋਗ ਸਾਥੀ ਅੱਗੇ ਬੇਨਤੀ ਆ ਕਿ ਸਾਥੀਓ, ਜਦੋਂ ਵੀ ਆਪਾਂ ਕਿਸੇ ਵੱਲ ਵੇਖਣਾ ਵਾ ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣੇ ਗੁਨਾਹ ਵੇਖਣੇ ਚਾਹੀਦੇ ਆ। ਸਾਨੂੰ ਵੇਖਣਾ ਚਾਹੀਦਾ ਵੀ ਜਿਹੜੀਆਂ ਜੇਸੀਬੀਆਂ ਤੁਰੀਆਂ ਸੀਗੀਆਂ, ਕੀ ਉਹ ਖਨੌਰੀ ਬਾਰਡਰ ਜਾਂ ਸ਼ੰਭੂ ਬਾਰਡਰ ਤੇ ਪਹੁੰਚਿਆ ਸੀਗੀਆਂ? ਉਹਦੀਆਂ ਵੀਡੀਓ ਵਾਇਰਲ ਹੋਈਆਂ, ਇਹ ਪੱਤਰਕਾਰਾਂ ਦੇ ਸਾਹਮਣੇ ਬੋਲੀਆਂ। ਉਲਟਾ ਇਹ ਪ੍ਰਭਾਵ ਗਿਆ ਸੀਗਾ ਕਿ ਉਹ ਜਿਹੜਾ ਹੈਗਾ ਵਾ ਆਪਣਾ ਜਿਹੜੀਆਂ ਤੁਹਾਡੀਆਂ ਜੇਸੀਬੀਆਂ ਸੀਗੀਆਂ, ਉਹ ਲੋਕ ਪੁੱਛਦੇ ਰਹੇ ਕਿ ਅੰਮ੍ਰਿਤਸਰ ਤੋਂ ਜੇਸੀਬੀ ਤੋਰੀਆਂ ਇੱਕ ਜਥੇਬੰਦੀ ਨੇ, ਉਹ ਪਹੁੰਚੀਆਂ ਕਿਉਂ ਨਹੀਂ ਆ? ਤੇ ਅੱਜ ਤੁਸੀਂ ਦੂਜੇ ਸਾਥੀ ਨੂੰ ਜਿਹੜਾ ਕਿ ਇੱਕ ਕੁਦਰਤੀ ਐਸਾ ਮਾਹੌਲ ਬਣ ਗਿਆ ਵੀ ਉੱਥੇ ਖਲੋ ਗਿਆ ਤੇ ਉਹਦਾ ਟਰੈਕਟਰ ਦੀ ਵੀਡੀਓ ਬਣਾ ਕੇ ਵਾਇਰਲ ਕਰ ਰਹੇ ਜੇ, ਲੋਕਾਂ ਦੇ ਦਿਲ ਤੋੜ ਰਹੇ ਜੇ, ਮਾੜੀ ਗੱਲ ਵਾ। ਜਿਸ ਤਰ੍ਹਾਂ ਤੁਸੀਂ ਇਹੋ ਜਿਹੇ ਕੰਮ ਕਰਦੇ ਜੇ, ਜੇ ਇਸੇ ਤਰ੍ਹਾਂ ਸਾਰੇ ਮਤਲਬ ਕਹਿਣ ਦਾ ਲੋਕਾਂ ਦੇ ਦਿਲ ਤੋੜਨ ਵਾਲੀ ਗੱਲ ਜਾਊਗੀ ਤੇ ਨਿਰਾਸ਼ਤਾ 'ਚ ਗੱਲ ਆਉਂਦੀ ਆ। ਸਾਡਾ ਇਹ ਮੰਨਣਾ ਵਾ ਕਿ ਜਦੋਂ ਵੀ ਕੋਈ ਤੁਰਦਾ ਵਾ ਸਾਥੀ, ਭਾਵੇਂ ਕੱਲਾ ਝੰਡਾ ਲੈ ਕੇ ਤੁਰੇ, ਉਹ ਲੋਕਾਂ ਦੇ ਮਸਲੇ, ਸਮੂਹ ਕਿਸਾਨਾਂ ਦੇ ਮਸਲੇ ਹੱਲ ਕਰਾਉਣ ਲਈ ਤੁਰਦਾ। ਕਿਉਂਕਿ ਜਿਸ ਤਰ੍ਹਾਂ ਉੱਥੇ ਮੋਰਚੇ ਲੱਗੇ ਆ, ਉਹ ਸ਼ੰਭੂ ਤੇ ਉਹ ਖਨੌਰੀ ਤੇ, ਉਹ ਸਿਰਫ ਇਹ ਨਹੀਂ ਆ ਵੀ ਸਿੱਧੂਪੁਰ ਯੂਨੀਅਨ ਦੇ ਹੋਣੇ ਆ ਜਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਹੋਣੇ, ਨਹੀਂ, ਉਹ ਸਮੁੱਚੇ ਕਿਸਾਨਾਂ ਦੇ, ਸਮੂਹ ਕਿਸਾਨਾਂ ਦੇ ਮਸਲੇ ਹੱਲ ਕਰਾਉਣ ਲਈ ਆਪਾਂ ਉੱਥੇ ਬੈਠੇ ਆ। ਤੇ ਜੇ ਕੋਈ ਇੱਕ ਸਾਥੀ ਵੀ ਝੰਡਾ ਲੈ ਕੇ ਤੁਰਦਾ, ਚਾਹੇ ਉਹ ਕਿਸੇ ਵੀ ਜਥੇਬੰਦੀ ਦਾ ਹੋਵੇ, ਉਹ ਸਮੂਹ ਕਿਸਾਨਾਂ ਦਾ ਮਸਲਾ ਲੈ ਕੇ ਤੁਰਦਾ, ਨਾ ਕਿ ਆਪਣਾ। ਤੇ ਸਾਨੂੰ ਇੱਕ ਦੂਜੇ ਨੂੰ ਜਿਹੜਾ ਵਾ ਉੱਥੇ ਉਹਦੀ ਪ੍ਰਸ਼ੰਸਾ ਕਰਨੀ ਚਾਹੀਦੀ ਆ, ਨਾ ਕਿ ਸਾਨੂੰ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ ਚਾਹੀਦੀਆਂ। ਇਸ ਕਰਕੇ ਮੇਰੇ ਸਾਥੀਆਂ ਨੂੰ ਬੇਨਤੀ ਵੀ ਜਿਹੜੇ ਇਹੋ ਜਿਹੀ ਇੱਕ ਦੂਜੇ ਉੱਤੇ ਸ਼ੋਸ਼ਣਬਾਜ਼ੀ ਕਰਦੇ, ਦੂਸ਼ਣਬਾਜ਼ੀ ਕਰਦੇ ਆ, ਉਹਨਾਂ ਤੋਂ ਬਚਿਆ ਜਾਵੇ। ਤੇ ਜਿਸ ਤਰ੍ਹਾਂ ਮੋਰਚੇ ਨੂੰ ਆਪਾਂ ਵੱਡੀ ਪੱਧਰ ਤੇ ਪਹਿਲਾਂ ਵੀ ਬੁਲੰਦੀਆਂ ਵੱਲ ਜਾ ਰਿਹਾ ਵਾ ਤੇ ਜਿੱਤ ਦੇ ਬਿਲਕੁਲ ਲਾਗੇ ਆ, ਹੁਣ ਵੀ ਆਪਾਂ ਸਾਥੀ ਮਿਹਨਤ ਕਰਕੇ ਤੇ ਆਪਾਂ ਜਿੱਤ ਦੇ ਜਿਹੜਾ ਬਿਲਕੁਲ ਲਾਗੇ ਉਹਨੂੰ ਲੈ ਕੇ ਜਾਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਆਪਾਂ ਜਿੱਤ ਕੇ ਆਈਏ, ਐਮਐਸਪੀ ਦੀ ਗਰੰਟੀ ਜਿਹੜੀ ਉਹ ਲੈ ਕੇ ਆਈਏ। ਜਿਹੜਾ ਸਾਡਾ ਸਿਰ ਚੜ੍ਹਿਆ ਕਰਜ਼ਾ ਵਾ ਸਰਕਾਰ ਦੀਆਂ ਨੀਤੀਆਂ ਕਰਕੇ, ਉਹ ਆਪਾਂ ਮਾਫ ਕਰਾ ਕੇ ਮੁੜ ਕੇ ਛੋਟੇ ਦੁਕਾਨਦਾਰ, ਛੋਟੇ ਵਪਾਰੀ ਆ ਜਿਹੜੇ, ਉਹਨਾਂ ਦਾ ਜਿਹੜਾ ਵਾ ਉਹਨਾਂ ਨੂੰ ਆਪਾਂ ਕੁਰਕੀਆਂ ਦੇ ਰਾਹ ਤੋਂ ਰੋਕੀਏ, ਉਹਨਾਂ ਨੂੰ ਖੁਦਕੁਸ਼ੀਆਂ ਦੇ ਰਾਹ ਤੋਂ ਰੋਕੀਏ। ਸਾਰੇ ਸਮੂਹ ਲੋਕਾਂ ਦੇ ਮਸਲੇ ਆਪਾਂ ਹੱਲ ਕਰਕੇ ਮੁੜਨਾ ਵਾ। ਤੇ ਜਿਹੜੇ ਸਾਥੀ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਕਰਦੇ ਹੋ, ਇਹਨਾਂ ਹਰਕਤਾਂ ਤੋਂ ਬਾਜ਼ ਆਉਣ। ਕਿਸੇ ਜਥੇਬੰਦੀ ਨੂੰ ਬਦਨਾਮੀ ਵੱਲ ਨੂੰ ਤੋਰਨਾ ਜਾਂ ਕਿਸੇ ਇੱਕ ਨਾਂ ਦਾ ਸਾਥੀ ਦਾ ਨਾਂ ਲੈ ਕੇ ਉਹਨੂੰ ਬਦਨਾਮ ਕਰਨਾ, ਇਹ ਚੰਗੀ ਗੱਲ ਨਹੀਂ ਹੈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।